ਦਰਬਾਰ ਸਾਹਿਬ ਤੇ ਹਮਲਾ, 84 ਦਾ ਕਤਲੇਆਮ, ਉਹ ਕਦੇ ਵੀ ਮਾਫੀ ਦੇ ਯੋਗ ਹੈ ਹੀ ਨਹੀਂ, ਕਦੇ ਉਹ ਮਾਫ ਨਹੀਂ ਹੋ ਸਕਦੀ। ਕਾਂਗਰਸ ਇਹਦੇ ਲਈ ਮਾਫ ਨਹੀਂ ਹੋ ਸਕਦੀ ਕਦੇ। ਸ਼ਰੇਆਮ ਸਾਡੀ ਨਸਲਕੁਸ਼ੀ ਹੋਈ ਆ, ਸਾਡੇ ਧਾਰਮਿਕ ਸਥਾਨ ਤੇ ਹਮਲਾ ਹੋਇਆ ਵਾ, ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ, ਉਹਨਾਂ ਦੀ ਧੀਆਂ ਦੀ ਬੇਪਤੀ ਕੀਤੀ ਗਈ ਆ। ਤੇ ਹੋਰ ਵੀ ਜਿਹੜੇ ਜ਼ਿੰਮੇਵਾਰ ਆ, ਚਾਹੇ BJP ਦਾ ਜੋ ਵੀ ਰੋਲ ਰਿਹਾ,
ਸੋ ਪ੍ਰੈਸ਼ਰ ਸੀਗਾ BJP ਦਾ।
ਜਿਹੜੇ ਵੀ ਦੋਸ਼ੀ ਰਹੇ ਨੇ ਤੇ ਸਿੱਖ ਉਹਨਾਂ ਨੂੰ ਕਦੇ ਮਾਫ ਨਹੀਂ ਕਰ ਸਕਦੇ। ਜੋ ਅਸੀਂ ਸਿਫਾਰਸ਼ਾਂ ਕਰਨੀ, ਅਸੀਂ ਠੋਕ ਕੇ ਕਰਾਂਗੇ, ਅੱਗੇ ਲਾਗੂ ਕਰਨੀ ਆ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਹੱਥ ਆ। ਜਿਹੜਾ ਵੀ ਕੁਰਸੀ ਤੇ ਬੈਠਾ, ਜਿਹਦੇ ਕੋਲ ਜਿੱਡੀ ਜਿੱਡੀ ਜ਼ਿੰਮੇਵਾਰੀ ਆ, ਉਸ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵੇ। ਕਹਿ ਦੇਣਾ ਬੜਾ ਸੌਖਾ ਵਾ ਤੇ ਜਦੋਂ ਤੁਹਾਨੂੰ ਮੌਕਾ ਮਿਲਦਾ ਫਿਰ ਕੰਮ ਕਰਨ ਦੀ ਚੈਲੰਜਸ ਬਹੁਤ ਨੇ।
ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਾਣੀਆਂ ਨੂੰ ਲੈ ਕੇ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਪਾਣੀ ਗੰਦਲਾ ਹੁੰਦਾ ਜਾ ਰਿਹਾ ਹੈ, ਇਸ ਨੂੰ ਬਚਾ ਲਿੱਤਾ ਜਾਵੇ ਕਿ ਅਸੀਂ ਆਪਣੇ ਨਸਲਾਂ ਨੂੰ ਕੀ ਦੱਸਾਂਗੇ। ਪਰ ਸਭ ਤੋਂ ਪਹਿਲਾਂ ਕਹਿੰਦੇ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਹੈ, ਆਪਣੇ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਕਿ ਤੁਸੀਂ ਕਿੰਨਾ ਕੁ ਸਾਫ਼ ਸੁਥਰਾ ਰੱਖ ਰਹੇ ਹੋ ਆਪਣੇ ਆਲੇ ਦੁਆਲੇ ਨੂੰ। ਇਆਲੀ ਸਾਹਿਬ ਨੇ ਅੱਜ ਸੈਮੀਨਾਰ ਦੇ ਵਿੱਚ ਸਵਾਲ ਚੁੱਕੇ, ਇਹ ਵੀ ਕਿਹਾ ਕਿ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਡਿਵੈਲਪਮੈਂਟ ਹੋ ਗਈ, ਜਿਸ ਤਰੀਕੇ ਦੇ ਨਾਲ ਗਲੀਆਂ ਨਾਲੀਆਂ ਪੱਕੀਆਂ ਹੋ ਗਈਆਂ ਤੇ ਛੱਪੜਾਂ ਨੂੰ ਪਾਣੀ ਜਾ ਰਿਹਾ ਤੇ ਉੱਥੇ ਜਾ ਕੇ ਫਿਰ ਉਹ ਪਾਣੀ ਗੰਦਾ ਹੋ ਰਿਹਾ, ਮੱਛਰ ਪੈਦਾ ਹੋ ਰਿਹਾ ਤੇ ਬਹੁਤ ਸਾਰੀਆਂ ਚੀਜ਼ਾਂ ਨੇ। ਮਨਪ੍ਰੀਤ ਇਆਲੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਹੋਰ ਵੀ ਮਸਲਾ ਹੈ ਜਿਹੜਾ ਲੈਣ ਦੀ ਕੋਸ਼ਿਸ਼ ਕਰਾਂਗੇ। ਇਆਲੀ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਆਏ ਵਾਰ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਆਵਾਜ਼ ਚੁੱਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਤੇ ਦੂਜੇ ਪਾਸੇ NGT ਵੀ ਪੰਜਾਬ ਸਰਕਾਰ ਨੂੰ ਲਗਾਤਾਰ ਜਿਹੜਾ ਹੈ ਜੁਰਮਾਨੇ ਲਾ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ ਕਿ ਸ਼ੁਰੂਆਤ ਕਿੱਥੋਂ ਹੋਣੀ ਚਾਹੀਦੀ ਹੈ? ਆਪਣੀ ਪੀੜ੍ਹੀ ਤੋਂ ਸੋਟਾ ਮਾਰਨਾ ਚਾਹੀਦਾ ਹੈ ਜਾਂ ਫਿਰ ਕੀ ਹੋਣਾ ਚਾਹੀਦਾ, ਲੋਕ ਕਿਵੇਂ ਸੁਚੇਤ ਹੋਣਗੇ?
ਦੇਖੋ, ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈਗੀ ਆ। ਜਦੋਂ ਲੋਕ ਕੋਈ ਮੁੱਦਾ ਬਣਾ ਲੈਂਦੇ ਆ, ਜਿਸ ਤਰ੍ਹਾਂ ਕਿਸਾਨੀ ਦਾ ਮੁੱਦਾ ਸੀ, ਜਦੋਂ ਲੋਕਾਂ ਦਾ ਮੁੱਦਾ ਬਣ ਗਿਆ ਤਾਂ ਉਹ ਮਸਲਾ ਹੱਲ ਹੋ ਗਿਆ ਨਾ, ਸਰਕਾਰਾਂ ਨੂੰ ਝੁਕਣਾ ਪੈ ਜਾਂਦਾ। ਇਸ ਲਈ ਜਿਹੜਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਿਹਤ ਨਾਲ ਜੁੜਿਆ ਇਹ ਮੁੱਦਾ ਵਾ, ਸਾਡੇ ਪਾਣੀ ਜਿਹੜੇ ਨੂੰ ਸਾਫ਼ ਕਰਨ ਦਾ, ਬੁੱਢੇ ਨਾਲਾ ਇਹਨੂੰ ਸਾਫ਼ ਕਰਨ ਦਾ, ਅੱਗੇ ਦਰਿਆਵਾਂ 'ਚ ਪਾਣੀ, ਦਰਿਆਵਾਂ ਨੂੰ ਸਾਫ਼ ਕਰਨ ਦਾ, ਸਭ ਤੋਂ ਵੱਡੀ ਜ਼ਿੰਮੇਵਾਰੀ ਪਹਿਲਾਂ ਲੋਕਾਂ ਦੀ ਆ। ਲੋਕ ਪਹਿਲਾਂ ਆਪ ਉੱਥੇ ਗੰਦ ਪਾਉਣਾ ਬੰਦ ਕਰਨ, ਜਿੰਨਾ ਹੋ ਸਕਦਾ ਆਪ ਸਫਾਈ ਰੱਖਣ, ਤਾਂ ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਆ, ਵੱਖ-ਵੱਖ ਡਿਪਾਰਟਮੈਂਟਾਂ ਦੀ ਜ਼ਿੰਮੇਵਾਰੀ, ਆਪੋਜੀਸ਼ਨ ਦੀ ਜ਼ਿੰਮੇਵਾਰੀ ਆ, ਸਾਰੇ ਆਪਦੀ ਜ਼ਿੰਮੇਵਾਰੀ ਨੂੰ ਨਿਭਾਉਣ ਤਾਂ ਇਹ ਮਸਲੇ ਹੱਲ ਹੋ ਸਕਦੇ ਆ। ਕਿਉਂਕਿ ਸਾਡੀ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਿਮਾਰੀਆਂ ਤੋਂ ਬਚਾਉਣਾ ਅੱਜ ਸਮੇਂ ਦੀ ਵੱਡੀ ਲੋੜ ਹੈਗੀ ਆ। ਸੋ ਇਹਦੇ ਲਈ ਠੀਕ ਆ, ਅੱਜ ਅਸੀਂ ਵਿਧਾਨ ਸਭਾ ਦੇ ਵਿੱਚ ਆ, ਮੈਂ ਉਸ ਕਮੇਟੀ ਦਾ ਮੈਂਬਰ ਵੀ ਆ। ਅਸੀਂ ਜਿੰਨਾ ਹੋ ਸਕਦਾ ਐਫਰਟਸ ਕਰ ਰਹੇ ਹਾਂ। ਅਸੀਂ ਸਰਕਾਰ ਨੂੰ ਰਿਪੋਰਟ ਬਣਾ ਕੇ ਭੇਜਣੀ ਆ, ਜੋ ਜੋ ਅਸੀਂ ਸਿਫਾਰਸ਼ਾਂ ਕਰਨੀ ਅਸੀਂ ਠੋਕ ਕੇ ਕਰਾਂਗੇ, ਅੱਗੇ ਲਾਗੂ ਕਰਨੀ ਆ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਹੱਥ ਆ। ਲੇਕਿਨ ਜਿੰਨੀ ਕੁ ਜੇ ਸਾਨੂੰ ਅੱਜ ਮੌਕਾ ਮਿਲਿਆ ਤਾਂ ਅਸੀਂ ਪੂਰੀ ਇਮਾਨਦਾਰੀ ਨਾਲ ਡਟ ਕੇ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਤੇ ਕਰਾਂਗੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਇਹ ਪਾਣੀ ਨੂੰ ਸਾਫ਼ ਕਰਾ ਸਕੀਏ।
ਜਿਹੜੀ ਡਿਵੈਲਪਮੈਂਟ ਹੋ ਰਹੀ ਹੈ ਸ਼ਹਿਰਾਂ ਦੀ, ਪਿੰਡਾਂ ਦੀ, ਉਹ ਪਿੰਡਾਂ ਦੇ ਲਈ ਲਾਭਦਾਇਕ ਨਹੀਂ ਹੈਗੀ? ਨੁਕਸਾਨ ਨੁਕਸਾਨ ਹੋ ਸਕਦਾ ਉਸ ਚੀਜ਼ ਦੇ ਨਾਲ ਜੇ, ਕਿਉਂਕਿ ਜਿਸ ਤਰੀਕੇ ਨਾਲ ਛੱਪੜਾਂ ਨੂੰ ਪਾਣੀ ਜਾ ਰਿਹਾ, ਨਿਕਾਸੀ ਕਿਸੇ ਪਾਸੇ ਹੈ ਨਹੀਂ ਗੰਦੇ ਪਾਣੀ ਦੀ ਜਾਂ ਕੋਈ ਲੈਟਰਿੰਗ ਬਾਥਰੂਮ ਦੀ ਵੀ, ਉਹ ਚੀਜ਼ਾਂ ਦੇ ਲਈ ਤੁਸੀਂ ਕਿਵੇਂ ਦੇਖਦੇ ਹੋ ਫਿਰ, ਨੁਕਸਾਨਦਾਇਕ ਹੈ ਉਸ ਚੀਜ਼ ਦਾ?
ਉਹ ਜਿਹੜੀ ਡਿਵੈਲਪਮੈਂਟ ਆ, ਉਹਦੇ ਫਾਇਦੇ ਵੀ ਹੁੰਦੇ ਆ, ਨੁਕਸਾਨ ਵੀ ਹੁੰਦੇ ਆ। ਉਹਦੇ ਸਾਈਡ ਇਫੈਕਟਸ ਨੇ ਜਿਹੜੇ, ਜਿਸ ਤਰ੍ਹਾਂ ਪਿੰਡਾਂ 'ਚ ਗਲੀਆਂ ਬਣੀਆਂ, ਉਹ ਗੰਦਾ ਜਿਹੜੇ ਛੱਪੜ ਕਿਸੇ ਟਾਈਮ ਮੀਂਹ ਦੇ ਪਾਣੀ ਦੀ ਸਟੋਰੇਜ ਲਈ ਸੀਗੇ, ਉਹ ਅੱਜ ਉਹ ਗੰਦਗੀ ਦਾ ਸਰੋਤ ਬਣ ਗਏ। ਇਸੇ ਤਰ੍ਹਾਂ ਜਿਹੜੇ ਸਾਫ਼ ਨਾਲੇ ਸੀਗੇ, ਦਰਿਆ ਸੀਗੇ, ਉਹ ਸਾਰੀ ਗੰਦਗੀ ਇਹਨਾਂ ਦੇ ਵਿੱਚ ਅਸੀਂ ਸਿੱਟ ਦਿੱਤੀ ਆ। ਠੀਕ ਆ, ਜਿਹੜੀ ਡਿਵੈਲਪਡ ਕੰਟਰੀਜ਼ ਨੇ ਉਹਨਾਂ ਨੇ ਵੀ ਇਹ ਸੰਤਾਪ ਹੰਢਾਇਆ, ਲੇਕਿਨ ਹੌਲੀ ਹੌਲੀ ਅਵੇਅਰ ਹੋਏ ਲੋਕ, ਅਵੇਅਰ ਹੋਏ, ਸਰਕਾਰਾਂ ਅਵੇਅਰ ਹੋਈ, ਉਹਨਾਂ ਨੇ ਹੌਲੀ ਹੌਲੀ ਉਹਨਾਂ ਨੂੰ ਮੈਨੇਜ ਕਰ ਲਿਆ। ਅੱਜ ਉਹਨਾਂ ਨੇ ਵਾਤਾਵਰਨ ਨੂੰ ਪਹਿਲ ਦੇ ਰਹੇ ਆ, ਉਹਨਾਂ ਨੇ ਆਪਣੇ ਦਰਿਆ ਵੀ ਸਾਫ਼ ਕੀਤੇ, ਆਪਦੇ ਨਾਲੇ ਵੀ ਸਾਫ਼ ਕੀਤੇ, ਅਤੇ ਉਹਨਾਂ ਨੇ ਉੱਥੇ ਜਾ ਕੇ ਦੇਖੋ ਨਾ ਕੋਈ ਗੰਦਾ ਪਾਣੀ, ਨਾ ਕਿਤੇ ਗੰਦਗੀ ਤੁਹਾਨੂੰ ਨਹੀਂ ਦਿਖੂਗੀ। ਅਸੀਂ ਜਿਵੇਂ ਜਿਵੇਂ ਅਸੀਂ ਡਿਵੈਲਪਿੰਗ ਕੰਟਰੀ ਹਾਂ, ਅਸੀਂ ਹੁਣ ਇਸ ਸਮੇਂ ਡਿਵੈਲਪਡ ਹੋਣਾ, ਤਾਂ ਸਾਨੂੰ ਉਹਨਾਂ ਨੂੰ ਫੋਲੋ ਕਰਕੇ ਇਹਨਾਂ ਚੀਜ਼ਾਂ 'ਤੇ ਧਿਆਨ ਦੇਣ ਦੀ ਲੋੜ ਹੈਗੀ ਆ। ਸਾਡੇ ਜਿਹੜੇ ਦਰਿਆ ਨੇ, ਸਾਡੇ ਨਾਲੇ ਨੇ, ਸਾਡਾ ਪਾਣੀ, ਹਵਾ, ਧਰਤੀ, ਇਹਨੂੰ ਪੋਲਿਊਸ਼ਨ ਹੋਣ ਤੋਂ, ਪੋਲਿਊਟ ਹੋਣ ਤੋਂ ਬਚਾਉਣਾ ਜਿਹੜਾ ਇਹ ਅੱਜ ਸਮੇਂ ਦੀ ਵੱਡੀ ਲੋੜ ਆ। ਸੋ ਇਹਦੇ ਲਈ ਸਾਰਿਆਂ ਨੂੰ ਸਿਰ ਜੋੜ ਕੇ ਕੰਮ ਕਰਨ ਦੀ ਲੋੜ ਆ, ਨਾ ਕਿ ਅਸੀਂ ਕਿਸੇ ਦੀ ਨਿੰਦਿਆ ਕਰੀਏ, ਕਿਸੇ ਨੂੰ ਮਾੜਾ ਕਹੀਏ। ਜਿਹੜਾ ਵੀ ਕੁਰਸੀ 'ਤੇ ਬੈਠਾ, ਜਿਹਦੇ ਕੋਲ ਜਿੱਡੀ ਜਿੱਡੀ ਜ਼ਿੰਮੇਵਾਰੀ ਆ, ਉਸ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵੇ ਆਪਦੀ। ਸਰਕਾਰ ਆਪਣੀ ਨਿਭਾਵੇ, ਆਪੋਜੀਸ਼ਨ ਆਪਣੀ ਨਿਭਾਵੇ, ਅਤੇ ਅਸੀਂ ਸਾਰੀਆਂ NGOs ਆਪਣਾ ਕੰਮ ਕਰਨ, ਲੋਕ ਆਪ ਜਾਗਰੂਕ ਹੋਣ, ਕਿਉਂਕਿ ਲੋਕਾਂ ਨੂੰ ਪ੍ਰਾਇਓਰਟੀਜ਼ ਸਾਡੀਆਂ ਕੀ ਨੇ ਪਤਾ ਹੋਣਾ ਚਾਹੀਦਾ। ਜੇ ਲੋਕ ਸਮਝ ਕੇ ਸਾਡੀ ਆਹ ਪ੍ਰਾਇਓਰਟੀਜ਼ ਨੇ ਤਾਂ ਸਰਕਾਰਾਂ ਨੇ ਆਪੇ ਸਮਝ ਜਾਣਾ, ਕਿਉਂਕਿ ਸਰਕਾਰਾਂ ਨੂੰ ਲੋਕਾਂ ਦੀ ਲੋੜ ਹੈਗੀ ਆ। ਸੋ ਇਸ ਲਈ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਬੜੀਆਂ ਆਸਾਂ ਨਾਲ ਇਹ ਸਰਕਾਰ ਬਣਾਈ ਆ। 2.5 ਸਾਲ ਲੰਘ ਗਏ, ਆਉਣ ਵਾਲੇ 2.5 ਸਾਲਾਂ 'ਚ ਵੱਡੇ ਫੈਸਲੇ, ਇਹਨਾਂ ਨੂੰ ਵੱਡੇ ਕੰਮ ਕਰਨ ਦੀ ਲੋੜ ਹੈਗੀ ਆ।
ਬਿਲਕੁਲ ਇਆਲੀ ਸਾਹਿਬ, ਜਿਸ ਤਰੀਕੇ ਨਾਲ ਸਰਕਾਰ ਲੋਕਾਂ ਨੇ ਚੁਣੀ, ਜਿਹੜੇ ਮੁੱਦੇ ਸੀਗੇ ਉਹ ਚੁੱਕਣੇ ਚਾਹੀਦੇ ਸੀਗੇ, ਫਿਰ ਸਰਕਾਰ ਹੱਲ ਕਿਉਂ ਨਹੀਂ ਕਰ ਰਹੀ? ਕਿਉਂ ਨਹੀਂ ਉਹਨਾਂ ਵੱਲ ਸੰਜੀਦਾ ਹੋ ਰਹੀ? ਸਰਕਾਰ ਕਿਉਂ ਨਹੀਂ ਚਾਹੁੰਦੀ ਕਿ ਹੱਲ ਹੋਣ? ਕਿਉਂਕਿ ਬੁੱਢੇ ਨਾਲੇ ਦੀ ਗੱਲ ਆ ਜਾਂਦੀ ਹੈ, ਹੁਣ ਲੋਕ ਅੱਕੇ ਹੋਏ ਕਹਿ ਰਹੇ ਨੇ ਕਿ ਅਸੀਂ 15 ਤਰੀਕ ਨੂੰ ਜਿਹੜਾ ਹੈ ਬੰਨ੍ਹ ਲਾ ਦੇਵਾਂਗੇ, ਪਰ ਉਸ ਤੋਂ ਪਹਿਲਾਂ ਸੈਮੀਨਾਰ ਹੋ ਰਿਹਾ, ਪਰ ਲੋਕ ਆਪ ਮੁਹਾਰੇ ਹੋ ਰਹੇ ਨੇ, ਆਪ ਆ ਰਹੇ ਨੇ, ਫਿਰ ਸਰਕਾਰ ਕਿਉਂ ਨਹੀਂ ਸੁਚੇਤ ਹੋ ਰਹੀ?
ਇਹ ਸਰਕਾਰ ਦੇਖੋ ਕੰਮ ਕਰ ਰਹੀ ਹੈ, ਲੇਕਿਨ ਜਿੰਨਾ ਪ੍ਰੈਸ਼ਰ ਓਨਾ ਫਾਸਟ ਹੋਊਗਾ, ਓਨਾ ਜਲਦੀ ਹੋਊਗਾ। ਉਹਦੇ ਲਈ ਤਾਂ ਜਦੋਂ ਲੋਕ ਅਵੇਅਰ ਹੋ ਜਾਣਗੇ ਤਾਂ ਸਰਕਾਰ ਦੀ ਮਜਬੂਰੀ ਬਣ ਜਾਊਗੀ। ਹੋਰ ਕੰਮ ਹੈਗੇ ਨੇ ਜਿਨ੍ਹਾਂ ਦੀ ਹਜੇ ਇੰਨੀ ਲੋੜ ਨਹੀਂ। ਹੈਲਥ ਤੋਂ ਜ਼ਰੂਰੀ ਕੁਛ ਨਹੀਂ, ਕਿਉਂਕਿ ਸਿਹਤ ਨਾਲ ਹੀ ਸਭ ਕੁਝ ਆ। ਸੋ ਇਹ ਜਦੋਂ ਪ੍ਰਾਇਓਰਟੀਜ਼ ਲੱਗਿਆ ਸਰਕਾਰ ਨੂੰ ਵੀ ਸਾਡੀ ਪ੍ਰਾਇਓਰਟੀ ਹੈ, ਤਾਂ ਫਿਰ ਆਪੇ ਸਰਕਾਰ ਕੰਮ ਕਰੂ।
ਬਿਲਕੁਲ, ਕਈ ਨੌਜਵਾਨਾਂ ਦੇ ਵੀ ਸਵਾਲ ਸੀਗੇ ਕਿ ਅਸੀਂ ਬੜਾ ਟਾਈਮ ਹੋ ਗਿਆ ਤੁਹਾਨੂੰ ਸਾਰਿਆਂ ਨੂੰ ਸੁਣਦੇ ਹਾਂ, ਤੁਸੀਂ ਸਾਡੇ ਵੱਡੇ ਹੋ, ਤੁਸੀਂ ਸਰਕਾਰਾਂ ਦੇ ਵਿੱਚ ਰਹੇ, ਤੁਸੀਂ ਸੱਤਾ ਹੰਢਾਈ, ਕਹਿੰਦੇ ਇਹ ਗੱਲਾਂ ਹੁੰਦੀਆਂ ਨੇ, ਪਰ ਇਸ ਦਾ ਹੱਲ ਕੀ ਹੈ? ਜਿਵੇਂ ਤੁਸੀਂ ਕਿਹਾ ਕਿ ਪਿੰਡਾਂ ਦੇ ਵਿੱਚ ਇਸ ਤਰੀਕੇ ਨਾਲ ਸੁਧਾਰ ਕਰਨਾ ਪੈਣਾ ਆਪਣੇ ਆਪ 'ਚ, ਇਹਦਾ ਹੱਲ ਕੀ ਹੈ?
ਹੁਣ ਤਾਂ ਸਰਕਾਰ 'ਚ ਆਮ ਘਰਾਂ ਦੇ ਨੌਜਵਾਨ ਨੇ, ਇਹਨਾਂ 'ਚੋਂ ਹੀ ਆਏ ਨੇ, ਉਹ ਵੀ ਜਵਾਬਦੇਹ ਨੇ ਸਾਰੇ। ਹੁਣ ਤਾਂ ਇਸ ਜਿਹੜੀ ਆਮ ਆਦਮੀ ਪਾਰਟੀ ਤਾਂ ਨਵੇਂ ਲੋਕਾਂ ਨੂੰ, ਨਵੇਂ ਨੌਜਵਾਨਾਂ ਨੂੰ, ਜਿਨ੍ਹਾਂ ਦੀ ਲਾਈਨ ਵੀ ਨਹੀਂ ਸੀ, ਉਹ ਲੋਕ ਅੱਗੇ ਆਏ ਨੇ। ਸੋ ਉਹਨਾਂ ਨੂੰ ਵੀ ਪਤਾ ਲੱਗਦਾ ਨਾ ਵੀ ਕਿੱਦਾਂ ਕੰਮ ਕਰਨੇ ਆ। ਕਹਿ ਦੇਣਾ ਬੜਾ ਸੌਖਾ ਵਾ, ਅਤੇ ਜਦੋਂ ਤੁਹਾਨੂੰ ਮੌਕਾ ਮਿਲਦਾ ਫਿਰ ਕੰਮ ਕਰਨ ਦੀ ਚੈਲੰਜਿਸ ਬਹੁਤ ਨੇ। ਚਾਹੇ ਮੈਂ ਸਰਕਾਰ ਦੀ ਗੱਲ ਕਰਾਂ, ਚਾਹੇ ਕਿਤੇ ਵੀ ਗੱਲ ਕਰਾਂ, ਕਿਸੇ ਪਲੇਟਫਾਰਮ ਤੁਸੀਂ ਕੰਮ ਕਰਦੇ ਹੋ, ਚਾਹੇ ਪਿੰਡ ਦੇ ਸਰਪੰਚ ਤੌਰ 'ਤੇ ਕਰਦੇ ਹੋ, ਚੈਲੰਜਿਸ ਵੀ ਬਹੁਤ ਨੇ। ਦੂਜੇ ਨੂੰ ਕਹਿ ਦੇਣਾ ਬੜਾ ਸੌਖਾ, ਲੇਕਿਨ ਫਿਰ ਵੀ ਆਪਾਂ ਸਰਕਾਰ 'ਤੇ ਦਬਾਅ ਬਣਾਈਏ ਅਤੇ ਸਰਕਾਰ ਤੋਂ ਹੱਲ ਕਰਾਈਏ।
ਬਿਲਕੁਲ, ਜੂਨ 1984 ਦੀ ਗੱਲ ਕਰਨਾ ਚਾਹਾਂਗਾ, ਜਿਸ ਤਰੀਕੇ ਨਾਲ ਹਮਲਾ ਹੋਇਆ ਸੀਗਾ, ਚੰਨੀ ਸਾਹਿਬ ਕਹਿੰਦੇ ਕਿ ਕਾਂਗਰਸ ਨੇ ਮਾਫੀ ਮੰਗ ਲਈ, ਅਟੈਕ ਹੋਇਆ ਸੀਗਾ, ਜਿਵੇਂ ਸਿੱਖਾਂ ਨੂੰ ਮਾਰਿਆ ਗਿਆ, ਸਾਰੀਆਂ ਚੀਜ਼ਾਂ, BJP ਨੇ ਦਬਾਅ ਪਾ ਕੇ ਇਹ ਸਾਰਾ ਕੰਮ ਕਰਵਾਇਆ, BJP ਨੂੰ ਮਾਫੀ ਮੰਗਣੀ ਚਾਹੀਦੀ, RSS ਨੂੰ ਮਾਫੀ ਮੰਗਣੀ ਚਾਹੀਦੀ ਹੈ। ਤੇ ਲੱਗਦਾ ਕਿ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਤੇ ਮਾਫੀ ਹੱਲ ਹੈ?
ਕਾਂਗਰਸ ਦੀ ਮਾਫੀ ਨਾਲ ਜਿਹੜੀ ਐਡਾ ਵੱਡਾ ਜਿਹੜਾ ਉਹਨਾਂ ਨੇ ਇਹ ਧੱਕਾ ਕੀਤਾ ਕੌਮ ਨਾਲ, ਦਰਬਾਰ ਸਾਹਿਬ ਤੇ ਹਮਲਾ, 84 ਦਾ ਕਤਲੇਆਮ, ਉਹ ਕਦੇ ਵੀ ਮਾਫੀ ਦੇ ਯੋਗ ਹੈ ਹੀ ਨਹੀਂ, ਕਦੇ ਉਹ ਮਾਫ ਨਹੀਂ ਹੋ ਸਕਦੀ। ਕਾਂਗਰਸ ਇਹਦੇ ਲਈ ਮਾਫ ਨਹੀਂ ਹੋ ਸਕਦੀ ਕਦੇ, ਕਿਉਂਕਿ ਇਹ ਸ਼ਰੇਆਮ ਸਾਡੀ ਨਸਲਕੁਸ਼ੀ ਹੋਈ ਆ, ਸਾਡੇ ਧਾਰਮਿਕ ਸਥਾਨ ਤੇ ਹਮਲਾ ਹੋਇਆ ਵਾ, ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ, ਉਹਨਾਂ ਦੀ ਧੀਆਂ ਦੀ ਬੇਪਤੀ ਕੀਤੀ ਗਈ ਆ, ਸਾਡੀਆਂ ਸਿੱਖ ਧੀਆਂ ਦੀ। ਸੋ ਇਹਦੇ ਲਈ ਕਾਂਗਰਸ ਕਦੇ ਮਾਫ ਨਹੀਂ ਹੋ ਸਕਦੀ। ਹੋਰ ਵੀ ਜਿਹੜੇ ਜ਼ਿੰਮੇਵਾਰ ਆ, ਚਾਹੇ BJP ਦਾ ਜੋ ਵੀ ਰੋਲ ਰਿਹਾ, ਸੋ ਉਹ ਨਹੀਂ ਨਹੀਂ, ਦੇਖੋ ਜਿਹਦਾ ਵੀ ਰਿਹਾ, ਇਸੇ ਕਰਕੇ ਅੱਜ ਸਿੱਖ ਆ ਜਿਹੜੇ BJP ਦਾ ਵੀ ਸਾਥ ਨਹੀਂ ਦੇ ਰਹੇ, ਹੈ ਨਾ।
ਉਹ ਕਹਿੰਦੇ ਪ੍ਰੈਸ਼ਰ ਸੀਗਾ BJP ਦਾ।
ਪਤਾ ਵੀ ਜਿੰਨਾ ਵੀ ਰਿਹਾ, ਜੋ ਵੀ ਪਿੱਛੇ ਕਿਤਾਬਾਂ ਆਈਆਂ, ਜਿਹਦੇ ਵਿੱਚ ਜੀਵਨੀ ਆਈਆਂ, ਉਹਦੇ ਵਿੱਚ ਗੱਲਾਂ ਨਿਕਲ ਕੇ ਆਈ ਜਾਂਦੀਆਂ ਜਿਹਦਾ ਜੋ ਰੋਲ ਹੈਗਾ। ਸੋ ਇਸ ਲਈ ਜਿਹੜੇ ਵੀ ਦੋਸ਼ੀ ਰਹੇ ਨੇ ਤੇ ਸਿੱਖ ਉਹਨਾਂ ਨੂੰ ਕਦੇ ਮਾਫ ਨਹੀਂ ਕਰ ਸਕਦੇ। ਸੋ ਇਸ ਲਈ ਇਹ ਕਾਂਗਰਸ ਵੀ ਕਦੇ ਮਾਫ ਨਹੀਂ ਹੋ ਸਕਦੀ। ਜੇ BJP ਦਾ ਉਹਦੇ ਵਿੱਚ ਜੋ ਰੋਲ ਰਿਹਾ ਤੇ ਇਹਨੂੰ ਵੀ ਕਦੇ ਸਿੱਖ ਮਾਫ ਨਹੀਂ ਕਰ ਸਕਦੇ।
ਬਹੁਤ ਸ਼ੁਕਰੀਆ। ਮਨਪ੍ਰੀਤ ਤੇ ਇਆਲੀ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ। ਤਾਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਖਾਸ ਤੌਰ ਤੇ ਇੱਥੇ ਇਕੱਠੇ ਹੋਏ ਸੀਗੇ ਯੂਨੀਵਰਸਿਟੀ ਦੇ ਵਿੱਚ। ਤਾਂ ਦੂਜੇ ਪਾਸੇ ਜਿਹੜਾ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਬਿਆਨ ਸੀਗਾ, ਉਸ ਨੂੰ ਲੈ ਕੇ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਕਾਂਗਰਸ ਨੂੰ ਤਾਂ ਮਾਫ ਨਹੀਂ ਕੀਤਾ ਜਾ ਸਕਦਾ, ਹੋਰ ਵੀ ਜਿਹੜੀਆਂ ਪਾਰਟੀਆਂ ਉਸ ਦੀਆਂ ਭਾਗੀਦਾਰ ਸੀਗੀਆਂ ਉਹਨਾਂ ਨੂੰ ਮਾਫ ਨਹੀਂ ਕੀਤਾ ਜਾਏਗਾ। ਕੈਮਰੇ ਸਹਿਯੋਗ ਦੇ ਸੀ ਜਗਮੀਤ ਸਿੰਘ, ਧੰਨਵਾਦ।
ਦਰਬਾਰ ਸਾਹਿਬ ਤੇ ਹਮਲਾ, 84 ਦਾ ਕਤਲੇਆਮ, ਉਹ ਕਦੇ ਵੀ ਮਾਫੀ ਦੇ ਯੋਗ ਹੈ ਹੀ ਨਹੀਂ, ਕਦੇ ਉਹ ਮਾਫ ਨਹੀਂ ਹੋ ਸਕਦੀ। ਕਾਂਗਰਸ ਇਹਦੇ ਲਈ ਮਾਫ ਨਹੀਂ ਹੋ ਸਕਦੀ ਕਦੇ। ਸ਼ਰੇਆਮ ਸਾਡੀ ਨਸਲਕੁਸ਼ੀ ਹੋਈ ਆ, ਸਾਡੇ ਧਾਰਮਿਕ ਸਥਾਨ ਤੇ ਹਮਲਾ ਹੋਇਆ ਵਾ, ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ, ਉਹਨਾਂ ਦੀ ਧੀਆਂ ਦੀ ਬੇਪਤੀ ਕੀਤੀ ਗਈ ਆ। ਤੇ ਹੋਰ ਵੀ ਜਿਹੜੇ ਜ਼ਿੰਮੇਵਾਰ ਆ, ਚਾਹੇ BJP ਦਾ ਜੋ ਵੀ ਰੋਲ ਰਿਹਾ, ਸੋ ਉਹ ਨਹੀਂ ਨਹੀਂ,
ਉਹ ਕਹਿੰਦੇ ਪ੍ਰੈਸ਼ਰ ਸੀਗਾ BJP ਦਾ।
ਜਿਹੜੇ ਵੀ ਦੋਸ਼ੀ ਰਹੇ ਨੇ ਤੇ ਸਿੱਖ ਉਹਨਾਂ ਨੂੰ ਕਦੇ ਮਾਫ ਨਹੀਂ ਕਰ ਸਕਦੇ। ਜੋ ਅਸੀਂ ਸਿਫਾਰਸ਼ਾਂ ਕਰਨੀ ਅਸੀਂ ਠੋਕ ਕੇ ਕਰਾਂਗੇ, ਅੱਗੇ ਲਾਗੂ ਕਰਨੀ ਆ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਹੱਥ ਆ। ਜਿਹੜਾ ਵੀ ਕੁਰਸੀ ਤੇ ਬੈਠਾ, ਜਿਹਦੇ ਕੋਲ ਜਿੱਡੀ ਜਿੱਡੀ ਜ਼ਿੰਮੇਵਾਰੀ ਆ, ਉਸ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵੇ। ਕਹਿ ਦੇਣਾ ਬੜਾ ਸੌਖਾ ਵਾ, ਤੇ ਜਦੋਂ ਤੁਹਾਨੂੰ ਮੌਕਾ ਮਿਲਦਾ ਫਿਰ ਕੰਮ ਕਰਨ ਦੀ ਚੈਲੰਜਸ ਬਹੁਤ ਨੇ।